ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Punjab info ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ। ਦੋਸਤੋ, ਸਰਦਾਰ ਬਲਕੌਰ ਸਿੰਘ ਨੇ ਜਦੋਂ ਇੱਕ ਰੀਸੈਂਟਲੀ ਕਿਸੇ ਇੱਕ ਫੰਕਸ਼ਨ ਦੇ ਵਿੱਚ ਵਿਜ਼ਿਟ ਕੀਤਾ ਤਾਂ ਉੱਥੇ ਇੱਕ ਪੱਤਰਕਾਰ ਨੇ ਉਹਨਾਂ ਨੂੰ ਇੱਕ ਸਵਾਲ ਪੁੱਛਿਆ ਤੇ ਉਸ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਦੋਸਤੋ, ਦਰਅਸਲ ਉਸ ਪੱਤਰਕਾਰ ਨੇ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਪੁੱਛਿਆ ਕਿ ਨਿੱਕਾ ਸਿੱਧੂ ਹੁਣ ਕਿਵੇਂ ਹੈ ਅਤੇ ਨਿੱਕੇ ਸਿੱਧੂ ਦਾ ਫਿਊਚਰ ਕੀ ਹੋਣ ਵਾਲਾ ਹੈ। ਤਾਂ ਦੋਸਤੋ, ਉਸ ਪੱਤਰਕਾਰ ਦੇ ਸਵਾਲ ਦਾ ਜਵਾਬ ਦਿੰਦਿਆਂ ਸਰਦਾਰ ਬਲਕੌਰ ਸਿੰਘ ਨੇ ਕਿਹਾ ਕਿ ਨਿੱਕਾ ਸਿੱਧੂ ਹੁਣ ਠੀਕ ਹੈ ਅਤੇ ਹੁਣ ਉਹ ਚੱਲਣ ਵੀ ਲੱਗ ਗਿਆ ਅਤੇ ਆਉਣ ਵਾਲੇ 10-15 ਸਾਲਾਂ ਬਾਅਦ ਅਸੀਂ ਨਿੱਕੇ ਸਿੱਧੂ ਨੂੰ ਸਿੰਗਿੰਗ ਸਿਖਾਉਣੀ ਵੀ ਸਟਾਰਟ ਕਰਾਂਗੇ, ਕਿਉਂਕਿ ਅਸੀਂ ਸਿੱਧੂ ਮੂਸੇਵਾਲੇ ਦੀ ਲੈਗਸੀ ਨੂੰ ਮੇਨਟੇਨ ਰੱਖਣਾ ਚਾਹੁੰਦੇ ਹਾਂ ਅਤੇ ਸਿੱਧੂ ਮੂਸੇਵਾਲੇ ਦਾ ਨਾਮ ਇਸ ਦੁਨੀਆ ਦੇ ਉੱਪਰ ਜਿਉਂਦਾ ਰੱਖਣਾ ਚਾਹੁੰਦੇ ਹਾਂ ਅਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਕਰਕੇ ਨਿੱਕੇ ਸਿੱਧੂ ਨੂੰ ਵੀ ਸਿੰਗਿੰਗ ਲਾਈਨ ਦੇ ਵਿੱਚ ਹੀ ਪਾਵਾਂਗੇ ਅਤੇ ਉਹ ਇੱਕ ਵੱਡਾ ਸਿੰਗਰ ਬਣੇਗਾ। ਅਤੇ ਦੋਸਤੋ, ਹੁਣ ਇਹ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖ ਕੇ ਤੁਸੀਂ ਵੀ ਆਖੋਗੇ ਕਿ ਵਾਕਈ ਸਰਦਾਰ ਬਲਕੌਰ ਸਿੰਘ ਦੀ ਗੱਲ ਸੱਚੀ ਹੈ। ਦਰਅਸਲ ਦੋਸਤੋ, ਨਿੱਕੇ ਸਿੱਧੂ ਨੂੰ ਚਾਹਣ ਵਾਲਾ ਕੋਈ ਹਵੇਲੀ ਦੇ ਵਿੱਚ ਆਇਆ ਸੀ ਅਤੇ ਨਿੱਕੇ ਸਿੱਧੂ ਨੂੰ ਇੱਕ ਮਾਈਕ ਗਿਫਟ ਕਰਕੇ ਗਿਆ। ਤਾਂ ਦੋਸਤੋ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਉਸ ਮਾਈਕ ਨੂੰ ਨਿੱਕਾ ਸਿੱਧੂ ਆਪਣੇ ਤੋਂ ਇੱਕ ਪਲ ਵੀ ਦੂਰ ਨਹੀਂ ਰੱਖ ਰਿਹਾ ਅਤੇ ਉਸ ਮਾਈਕ ਨੂੰ ਫੜ ਕੇ ਨਿੱਕਾ ਸਿੱਧੂ ਕਦੇ-ਕਦੇ ਗਾਣੇ ਵੀ ਗਾਉਣ ਲੱਗ ਜਾਂਦਾ ਹੈ। ਤਾਂ ਦੋਸਤੋ, ਨਿੱਕੇ ਸਿੱਧੂ ਦੀਆਂ ਇਹਨਾਂ ਹਰਕਤਾਂ ਤੋਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਨਿੱਕਾ ਸਿੱਧੂ ਵੀ ਇੱਕ ਦਿਨ ਵੱਡਾ ਸਿੰਗਰ ਬਣੇਗਾ ਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਕਈ ਸਿੰਗਰਾਂ ਨੂੰ ਭਾਜੜਾਂ ਪੈਣਗੀਆਂ ਨਿੱਕੇ ਸਿੱਧੂ ਦੇ ਇੰਡਸਟਰੀ ਵਿੱਚ ਆਉਣ ਨਾਲ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਕਿ ਨਿੱਕਾ ਸਿੱਧੂ ਵੀ ਵੱਡੇ ਸਿੱਧੂ ਮੂਸੇਵਾਲੇ ਵਾਂਗ ਆਪਣੀ ਦੁਨੀਆ ਦੇ ਉੱਪਰ ਨਾਂ ਰੌਸ਼ਨ ਕਰੇਗਾ ਜਾਂ ਨਹੀਂ? ਆਪਣੇ ਵਿਚਾਰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਅਤੇ ਸਿੱਧੂ ਮੂਸੇਵਾਲੇ ਦੇ ਕੱਟੜ ਫੈਨ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਅਤੇ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਜੁੜੇ ਰਹੋ ਸਾਡੇ ਇਸ ਚੈਨਲ ਦੇ ਨਾਲ। ਧੰਨਵਾਦ।